ਬੀਰਾ ਸਿੰਘ ਤੇ ਸਰਦਾਰ ਪ੍ਰੀਤਮ ਸਿੰਘ, ਇਹ ਦੋਵੇਂ ਭਰਾ ਸਨ। ਆਪਾਂ ਇਹਨਾਂ ਦੇ ਬਾਬਤ ਥੋੜ੍ਹਾ ਜਿਹਾ ਸੁਣ ਲਈਏ, ਵਿਚਾਰ ਲਈਏ, ਕੌਣ ਸਨ ਇਹ ਦੋ ਭਰਾ। ਤਰਨਤਾਰਨ ਸਾਹਿਬ ਦੇ ਇੱਕ ਪਿੰਡ ਚੱਕ ਬੰਡਾਲਾ, ਚੱਕ ਬੰਡਾਲੇ ਦੇ ਵਿੱਚ ਇੱਕ ਗਰੀਬ ਮਾਤਾ ਰਹਿੰਦੀ ਏ। ਉਸ ਦਾ ਪਤੀ ਚਲਾਣਾ ਕਰ ਚੁੱਕਾ ਏ। ਉਸ ਦੇ ਦੋ ਪੁੱਤਰ ਨੇ, ਇੱਕ ਬੀਰਾ ਸਿੰਘ, ਇੱਕ ਪ੍ਰੀਤਮ ਸਿੰਘ। ਮਾਂ ਆਪਣੇ ਬੱਚਿਆਂ ਦੇ ਨਾਲ ਵਿਚਾਰ ਕਰਦੀ ਏ ਕਿ ਪੁੱਤਰੋ, ਆਪਣਾ ਖਾਣ ਦਾ ਕੋਈ ਪ੍ਰਬੰਧ ਨਹੀਂ, ਆਪਣੇ ਕੋਲ ਉਦਰ ਪੂਰਤੀ ਵਾਸਤੇ ਕੋਈ ਚੰਗਾ ਪ੍ਰਬੰਧ ਨਹੀਂ, ਰੁਜ਼ਗਾਰ ਨਹੀਂ ਹੈ, ਤੇ ਕਿਉਂ ਨਾ ਤੁਹਾਡੇ ਵਿੱਚੋਂ ਇੱਕ ਨੂੰ ਅਨਾਥ ਆਸ਼ਰਮ ਭੇਜ ਦਿੱਤਾ ਜਾਵੇ। ਇੱਕ ਤੇ ਉਹ ਵੀ ਚੰਗਾ ਪ੍ਰਸ਼ਾਦਾ ਛਕ ਲੇਗਾ, ਦੋ ਵੇਲੇ ਦੀ ਰੋਟੀ ਖਾ ਲੇਗਾ, ਇੱਕ ਆਪਾਂ ਵੀ, ਜਿਹੜਾ ਇੱਕ ਮੇਰੇ ਨਾਲ ਰਹੇਗਾ, ਉਹਦਾ ਵੀ ਚੰਗਾ ਗੁਜ਼ਾਰਾ ਹੋ ਜਾਵੇਗਾ। ਇਹ ਵਿਚਾਰ ਕਰਕੇ ਭਾਈ ਪ੍ਰੀਤਮ ਸਿੰਘ ਨੇ ਅਨਾਥ ਆਸ਼ਰਮ ਜਾਣਾ ਪ੍ਰਵਾਨ ਕੀਤਾ। ਉਸੇ ਸਮੇਂ ਭਾਈ ਪ੍ਰੀਤਮ ਸਿੰਘ ਅਨਾਥ ਆਸ਼ਰਮ ਚਲੇ ਗਏ। ਸਮਾਂ ਬੀਤਦਾ ਗਿਆ। ਤਰਨਤਾਰਨ ਸਾਹਿਬ ਦਾ ਜਿਹੜਾ ਸਾਕਾ ਵਾਪਰਿਆ ਤੇ ਸੱਦਾ ਆਇਆ ਸੀ ਇੱਕ ਕਿ ਤਰਨਤਾਰਨ ਸਾਹਿਬ ਵਿਖੇ ਮਹੰਤਾਂ ਤੋਂ ਗੁਰੂ ਘਰ ਨੂੰ ਆਜ਼ਾਦ ਕਰਵਾਉਣਾ। ਭਾਈ ਪ੍ਰੀਤਮ ਸਿੰਘ ਹੋਣੀ ਕਿਉਂਕਿ ਅਨਾਥ ਆਸ਼ਰਮ 'ਚ ਰਹਿ ਰਹੇ ਨੇ, ਸਾਰੇ ਹੀ ਬੱਚਿਆਂ ਨੇ ਇਹ ਫੈਸਲਾ ਲਿਆ ਕਿ ਅਸੀਂ ਵੀ ਤਰਨਤਾਰਨ ਸਾਹਿਬ ਦੇ ਦਰਸ਼ਨਾਂ ਨੂੰ ਜਾਵਾਂਗੇ। ਉੱਥੋਂ ਦੇ ਪ੍ਰਬੰਧਕਾਂ ਨੇ ਇਹ ਸੋਚਿਆ ਕਿ ਬੱਚੇ ਨੇ, ਸਾਡੀ ਜ਼ਿੰਮੇਵਾਰੀ ਹੈ, ਕੋਈ ਗਲਤ ਫੈਸਲਾ ਨਾ ਲੈ ਲੈਣ, ਕਿਤੇ ਚਲੇ ਨਾ ਜਾਣ। ਉਹਨਾਂ ਨੇ ਮੁੱਖ ਦਰਵਾਜ਼ੇ ਬੰਦ ਕਰ ਦਿੱਤੇ, ਇਹਨਾਂ ਨੂੰ ਕਮਰਿਆਂ ਦੇ ਵਿੱਚ ਹੀ ਪ੍ਰਸ਼ਾਦਾ ਪਾਣੀ ਦਿੰਦੇ ਰਹੇ। 4-5 ਦਿਨ ਬੰਦ ਰੱਖਿਆ। ਜਦੋਂ ਇਹਨਾਂ ਨੂੰ ਖੋਲ੍ਹਿਆ ਤੇ ਇਹ ਉਸੇ ਵੇਲੇ ਤਰਨਤਾਰਨ ਸਾਹਿਬ ਦਰਸ਼ਨਾਂ ਨੂੰ ਗਏ ਤੇ ਭਾਈ ਪ੍ਰੀਤਮ ਸਿੰਘ ਉੱਥੇ ਜਾ ਕੇ ਬੜਾ ਕੁਰਲਾਏ, ਰੋਏ, ਕਹਿੰਦੇ, ਪਾਤਸ਼ਾਹ, ਤੂੰ ਮੈਨੂੰ ਆਵਾਜ਼ ਦਿੱਤੀ ਸੀ ਪਰ ਮੈਂ ਆ ਨਹੀਂ ਸਕਿਆ। ਪਾਤਸ਼ਾਹ, ਮੈਂ ਤੇਰੇ ਸੱਦੇ ਤੇ ਆ ਨਹੀਂ ਸਕਿਆ, ਮੈਂ ਕਿੰਨਾ ਵੱਡਾ ਅਭਾਗਾ ਹਾਂ, ਕਿੰਨੇ ਗੁਰੂ ਕੇ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ, ਮੈਂ ਇਸ ਤੋਂ ਵਾਂਝਾ ਰਹਿ ਗਿਆ। ਇਹਨੇ ਆਪਣੇ ਘਰੇ ਚਿੱਠੀ ਲਿਖੀ ਮਾਤਾ ਨੂੰ, ਕਹਿਣ ਲੱਗਾ, ਮਾਤਾ, ਮੇਰਾ ਹੁਣ ਇੱਥੇ ਜੀ ਨਹੀਂ ਲੱਗਦਾ, ਮੈਨੂੰ ਵਾਪਸ ਸੱਦ ਲੈ। ਮਾਤਾ ਨੇ ਵਾਪਸ ਸੱਦ ਲਿਆ। ਘਰੇ ਆਇਆ ਹੀ ਏ ਕਿ ਅਜੇ ਇੱਕ ਦੋ ਦਿਨ ਹੋਏ ਨੇ ਤੇ ਨਨਕਾਣਾ ਸਾਹਿਬ ਵਾਸਤੇ ਸੱਦਾ ਆ ਗਿਆ। ਤੇ ਭਾਈ ਬੀਰਾ ਸਿੰਘ ਨੇ ਕਿਹਾ, ਕਹਿੰਦਾ, ਪਹਿਲਾਂ ਤੇ ਆਪਾਂ ਚਿੱਠੀ ਜਿਹੜੀ ਸੀ ਉਹ ਲੋਕਾਂ ਦੇ ਕੋਲੋਂ ਪੜ੍ਹਾਇਆ ਕਰਦੇ ਸਾਂ, ਪਰ ਹੁਣ ਤੂੰ ਪੜ੍ਹ ਲਿਖ ਲਿਆ, ਤੂੰ ਪੜ੍ਹ ਸਕਦਾ ਏਂ, ਤੂੰ ਸਾਨੂੰ ਚਿੱਠੀ ਪੜ੍ਹ ਕੇ ਸੁਣਾ। ਭਾਈ ਪ੍ਰੀਤਮ ਸਿੰਘ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਥੋੜ੍ਹੀ ਜਿਹੀ ਚਿੱਠੀ ਪੜ੍ਹੀ ਏ, ਭਾਵ ਥੋੜ੍ਹੀ ਜਿਹੀ ਚਿੱਠੀ ਪੜ੍ਹਦਿਆਂ ਪੜ੍ਹਦਿਆਂ ਸੁਣਾਈ ਏ, ਤੇ ਹੁਣ ਚਿੱਠੀ ਆਪ ਤੇ ਪੜ੍ਹ ਰਿਹਾ ਪਰ ਸੁਣਾ ਨਹੀਂ ਰਿਹਾ।
ਭਾਈ ਵੀਰਾ ਸਿੰਘ ਨੇ ਕਿਹਾ, ਕਹਿਣ ਲੱਗਾ, ਇਹ ਤੇ ਬੜਾ ਬੇਈਮਾਨਾ ਕੰਮ ਹੋਇਆ ਨਾ ਕਿ ਤੂੰ ਆਪ ਚਿੱਠੀ ਪੜ੍ਹ ਰਿਹਾ ਪਰ ਸਾਨੂੰ ਨਹੀਂ ਸੁਣਾ ਰਿਹਾ, ਸਾਨੂੰ ਵੀ ਦੱਸ ਇਸ ਚਿੱਠੀ ਦੇ ਵਿੱਚ ਕੀ ਲਿਖਿਆ। ਜਦੋਂ ਭਾਈ ਪ੍ਰੀਤਮ ਸਿੰਘ ਨੇ ਚਿੱਠੀ ਨਾ ਸੁਣਾਈ ਨਾ, ਤੇ ਭਾਈ ਵੀਰਾ ਸਿੰਘ ਨੇ ਚਿੱਠੀ ਖੋਹ ਲਈ, ਕਹਿਣ ਲੱਗਾ, ਤੂੰ ਨਹੀਂ ਸੁਣਾਉਣੀ ਤੇ ਤੇਰੇ ਨਾਲੋਂ ਤੇ ਉਹੀ ਚੰਗੇ ਨੇ ਜਿਨ੍ਹਾਂ ਦੇ ਕੋਲੋਂ ਅਸੀਂ ਬਾਹਰੋਂ ਚਿੱਠੀ ਪੜ੍ਹਾਉਂਦੇ ਹਾਂ, ਘੱਟ ਤੋਂ ਘੱਟ ਸਾਰੀ ਚਿੱਠੀ ਤੇ ਪੜ੍ਹ ਕੇ ਸੁਣਾ ਦਿੰਦੇ ਨੇ, ਮੈਂ ਉਹਨਾਂ ਕੋਲੋਂ ਚਿੱਠੀ ਪੜ੍ਹਾ ਕੇ ਲਿਆਉਣਾ। ਭਾਈ ਵੀਰਾ ਸਿੰਘ ਅੱਗੇ ਅੱਗੇ ਚਿੱਠੀ ਲੈ ਕੇ, ਭਾਈ ਪ੍ਰੀਤਮ ਸਿੰਘ ਪਿੱਛੇ ਪਿੱਛੇ। ਮਾਂ ਨੇ ਵੇਖਿਆ, ਕਹਿਣ ਲੱਗੀ, ਅਜੇ ਤੁਹਾਨੂੰ 4 ਦਿਨ ਨਹੀਂ ਹੋਏ ਇਕੱਠੇ ਹੋਇਆਂ ਨੂੰ, ਲੜਨ ਵੀ ਲੱਗ ਗਏ ਹੋ। ਤੇ ਭਾਈ ਵੀਰਾ ਸਿੰਘ ਨੇ ਮਾਂ ਨੂੰ ਕਿਹਾ, ਕਹਿਣ ਲੱਗਾ, ਮਾਤਾ ਕੋਈ ਚਿੱਠੀ ਆਈ ਏ, ਇਹ ਪੜ੍ਹ ਕੇ ਨਹੀਂ ਸੁਣਾਉਂਦਾ, ਇਸ ਨੇ ਸਾਰੀ ਪੜ੍ਹ ਲਈ ਏ ਪਰ ਇਹਨੇ ਸਾਰੀ ਗੱਲ ਦੱਸੀ ਨਹੀਂ, ਕੀ ਗੱਲ ਏ। ਮਾਂ ਨੇ ਵਾਸਤਾ ਪਾਇਆ, ਕਹਿਣ ਲੱਗੀ, ਪੁੱਤਰਾ ਸਾਰੀ ਗੱਲ ਦੱਸ ਕੀ ਹੋਈ। ਕਹਿਣ ਲੱਗਾ, ਮਾਂ ਤਰਨਤਾਰਨ ਸਾਹਿਬ ਦਾ ਜਦੋਂ ਸਾਕਾ ਵਾਪਰਿਆ, ਪੰਥ ਨੇ ਸੱਦਾ ਦਿੱਤਾ ਸੀ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ ਸੀ, ਮੈਂ ਜਾ ਨਹੀਂ ਸਕਿਆ। ਹੁਣ ਨਨਕਾਣਾ ਸਾਹਿਬ ਵਾਸਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ ਏ, ਗੁਰੂ ਪੰਥ ਨੇ ਹੋਕਾ ਦਿੱਤਾ ਏ, ਮੈਂ ਜਾਣਾ ਚਾਹੁੰਦਾ। ਤੇ ਮਾਤਾ ਜੇ ਮੈਂ ਤੁਹਾਨੂੰ ਦੱਸ ਕੇ ਜਾਵਾਂ ਤੇ ਤੁਸੀਂ ਜਾਣ ਨਹੀਂ ਦੇਣਾ, ਹੁਣ ਤੁਹਾਨੂੰ ਮੈਂ ਸਾਰੀ ਵਾਰਤਾ ਦੱਸ ਦਿੱਤੀ ਏ, ਕਿਰਪਾ ਕਰਕੇ ਮੈਨੂੰ ਰੋਕਿਓ ਨਾ। ਭਾਈ ਵੀਰਾ ਸਿੰਘ ਬੋਲਿਆ, ਕਹਿਣ ਲੱਗਾ, ਤਰਨਤਾਰਨ ਸਾਹਿਬ ਤੂੰ ਨਹੀਂ ਜਾ ਸਕਿਆ, ਇਹਦੇ ਵਿੱਚ ਸਾਡਾ ਕਸੂਰ ਨਹੀਂ, ਪਰ ਹੁਣ ਚਿੱਠੀ ਘਰ ਆਈ ਏ, ਤੂੰ ਮਾਤਾ ਨੂੰ ਸੰਭਾਲ ਤੇ ਨਨਕਾਣਾ ਸਾਹਿਬ ਮੈਂ ਜਾਵਾਂਗਾ। ਦੋਨਾਂ ਦੇ ਵਿੱਚ ਇਸ ਗੱਲੋਂ ਬਹਿਸ ਹੋਈ, ਦੋਨਾਂ ਦੇ ਵਿੱਚ ਇਸ ਗੱਲੋਂ ਲੜਾਈ ਹੋਈ ਕਿ ਸ਼ਹੀਦੀ ਦੇਣ ਵਾਸਤੇ ਕੌਣ ਜਾਵੇਗਾ, ਕਿਉਂਕਿ ਸੁਭਾਵਿਕ ਹੈ ਕਿ ਤਰਨਤਾਰਨ ਸਾਹਿਬ ਦਾ ਸਾਕਾ ਵਾਪਰ ਚੁੱਕਾ ਸੀ, ਹੋਰ ਵੀ ਕਈ ਅਜਿਹੇ ਸਾਕੇ ਵਾਪਰੇ ਸਨ ਜਿੱਥੇ ਸ਼ਹਾਦਤਾਂ ਹੋਈਆਂ ਸਨ ਤੇ ਪਤਾ ਸੀ ਕਿ ਜਾਵਾਂਗੇ ਤੇ ਸ਼ਹਾਦਤ ਦਾ ਜਾਮ ਪੀਣਾ ਪੈ ਸਕਦਾ ਹੈ। ਦੋਵਾਂ ਦੇ ਵਿੱਚ ਆਪਸੀ ਬਹਿਸ ਹੋਈ ਕਿ ਜਾਵੇਗਾ ਕਿਹੜਾ, ਸ਼ਹੀਦ ਕੌਣ ਹੋਵੇਗਾ। ਤੇ ਜਦੋਂ ਇਹ ਬਹਿਸ ਛਿੜੀ ਤੇ ਗੁਰੂ ਪਿਆਰ ਵਾਲਿਓ, ਮਾਂ ਨੇ ਦੋਵਾਂ ਨੂੰ ਆਪਣੀ ਗਲਵੱਕੜੀ ਦੇ ਵਿੱਚ ਲਿਆ, ਕਹਿਣ ਲੱਗੀ, ਮੈਂ ਕਿੰਨੇ ਵੱਡੇ ਭਾਗਾਂ ਵਾਲੀ ਹਾਂ ਕਿ ਮੇਰੇ ਦੋ ਪੁੱਤਰ ਤੇ ਦੋਵੇਂ ਪ੍ਰਵਾਨ ਚੜ੍ਹਨ ਵਾਸਤੇ ਤਿਆਰ ਨੇ। ਕਹਿਣ ਲੱਗੀ, ਪੁੱਤਰੋ ਤੁਸੀਂ ਦੋਵੇਂ ਹੀ ਜਾਓ। ਤੇ ਭਾਈ ਵੀਰਾ ਸਿੰਘ ਵੱਡੇ ਸਨ, ਕਹਿਣ ਲੱਗੇ, ਮਾਂ ਤੇਰਾ ਕੋਈ ਹੋਰ ਆਸਰਾ ਨਹੀਂ, ਤੂੰ ਕਿਸ ਦੇ ਆਸਰੇ ਸਾਨੂੰ ਦੋਵਾਂ ਨੂੰ ਭੇਜ ਰਹੀ ਹੈ? ਇੱਕ ਨੂੰ ਰੱਖ ਲਾ, ਮੈਂ ਜਾਣ ਵਾਸਤੇ ਤਿਆਰ ਹਾਂ, ਤੂੰ ਪ੍ਰੀਤਮ ਸਿੰਘ ਨੂੰ ਰੋਕ ਲਾ। ਪ੍ਰੀਤਮ ਸਿੰਘ ਕਹਿ ਰਿਹਾ ਕਿ ਮਾਤਾ ਤੂੰ ਵੀਰਾ ਸਿੰਘ ਨੂੰ ਰੋਕ ਲਾ, ਤੂੰ ਰੁਲ ਜਾਵੇਂਗੀ ਮਗਰੋਂ, ਕੌਣ ਹੈ ਤੇਰਾ ਆਸਰਾ? ਤੇ ਕਹਿਣ ਲੱਗੀ, ਪੁੱਤਰੋ ਜਿਸ ਦੇ ਪੁੱਤਰ ਸ਼ਹੀਦ ਹੋਣ ਵਾਸਤੇ ਤੁਰਦੇ ਨੇ ਨਾ, ਉਹ ਮਾਵਾਂ ਰੁਲਦੀਆਂ ਨਹੀਂ, ਉਹਨਾਂ ਨੂੰ ਸੰਭਾਲਣ ਵਾਲਾ, ਉਹਨਾਂ ਨੂੰ ਆਸਰਾ ਦੇਣ ਵਾਲਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ। ਪੁੱਤਰੋ ਤੁਸਾਂ ਨੇ ਮੈਨੂੰ ਭਾਈ ਮਨੀ ਸਿੰਘ ਦੀ ਮਾਂ ਦਾ ਅਹੁਦਾ ਦੇਣਾ ਹੈ, ਪੁੱਤਰੋ ਤੁਸਾਂ ਨੇ ਮੈਨੂੰ ਬਾਬਾ ਦੀਪ ਸਿੰਘ ਦੀ ਮਾਂ ਦੇ ਬਰਾਬਰ ਬਿਠਾ ਦੇਣਾ, ਤੁਸਾਂ ਨੇ ਮੈਨੂੰ ਮਾਤਾ ਗੁਜਰੀ ਦੇ ਚਰਨਾਂ ਦੇ ਵਿੱਚ ਬਿਠਾ ਦੇਣਾ ਹੈ। ਪੁੱਤਰੋ ਮੈਂ ਕਿਸੇ ਦੇ ਆਸਰੇ ਦੀ ਲੋੜ ਨਹੀਂ ਮਹਿਸੂਸ ਕਰਦੀ, ਕਿਉਂਕਿ ਮੈਨੂੰ ਆਸਰਾ ਦੇਣ ਵਾਲਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ। ਇਸ ਕਰਕੇ ਦੋਵੇਂ ਹੀ ਜਾਓ, ਇਹ ਦੋਵੇਂ ਗੁਰੂ ਕੇ ਪਿਆਰੇ ਸਿੱਖ ਜਦੋਂ ਨਨਕਾਣਾ ਸਾਹਿਬ ਦੇ ਸਾਕੇ 'ਚ ਸ਼ਹੀਦ ਹੋਏ ਤੇ ਜਿਤਨੇ ਵੀ ਸਿੱਖ ਸ਼ਹੀਦ ਹੋਏ ਸਨ, ਉਹਨਾਂ ਦੇ ਬਾਬਤ ਹਰ ਇੱਕ ਪਿੰਡ ਦੇ ਵਿੱਚ ਜਿਸ ਪਿੰਡ ਦੇ ਉਹ ਵਸਨੀਕ ਸਨ, ਉੱਥੇ ਸੁਨੇਹੇ ਭੇਜੇ ਜਾ ਰਹੇ ਸਨ ਅਕਾਲੀਆਂ ਵੱਲੋਂ। ਘੋੜੇ ਦੇ ਉੱਪਰ ਸਵਾਰ ਇੱਕ ਗੁਰੂ ਕਾ ਸਿੱਖ ਚੱਕ ਬੰਡਾਲੇ ਆਇਆ। ਉਸਨੇ ਆ ਕੇ ਪੁੱਛਿਆ ਕਿ ਬੀਰਾ ਸਿੰਘ ਤੇ ਪ੍ਰੀਤਮ ਸਿੰਘ ਇਸੇ ਪਿੰਡ ਦੇ ਸਨ? ਸੱਥ ਦੇ ਵਿੱਚ ਬੈਠੇ ਪੰਚਾਇਤੀ ਮੈਂਬਰਾਂ ਨੇ ਕਿਹਾ ਕਿ ਹਾਂ, ਇਸੇ ਪਿੰਡ ਦੇ ਨੇ। ਕਹਿਣ ਲੱਗਾ ਕਿ ਉਹ ਦੋਨੋਂ ਹੀ ਗੁਰੂ ਕੇ ਪਿਆਰੇ ਸਿੱਖ ਗੁਰੂ ਨਾਨਕ ਦੇ ਦਰਬਾਰ ਦੇ ਉੱਪਰ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ, ਮੈਂ ਉਹਨਾਂ ਦੇ ਘਰ ਸੁਨੇਹਾ ਦੇਣਾ ਹੈ। ਸਰਪੰਚ ਨੇ ਕਿਹਾ, ਕਹਿਣ ਲੱਗਾ, ਉਸ ਦੀ ਮਾਂ ਨੇ ਬੜੇ ਹੀ ਵਖਤਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਪਾਲਿਆ ਸੀ, ਤੁਸਾਂ ਸਾਨੂੰ ਇਹ ਸੁਨੇਹਾ ਦੇ ਦਿੱਤਾ ਹੈ, ਅਸੀਂ ਆਪ ਇਹ ਸੁਨੇਹਾ ਉਸ ਦੀ ਮਾਤਾ ਨੂੰ ਦੇ ਦੇਵਾਂਗੇ, ਤੁਸੀਂ ਇਹ ਸੁਨੇਹਾ ਆਪ ਨਾ ਦਿਓ, ਅਸੀਂ ਆਪ ਕਿਸੇ ਢੰਗ ਦੇ ਨਾਲ ਦੱਸਾਂਗੇ। ਇੰਨੇ ਨੂੰ ਸਾਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਨਨਕਾਣਾ ਸਾਹਿਬ ਤੋਂ ਸੁਨੇਹਾ ਲੈ ਕੇ ਕੋਈ ਸਿੰਘ ਆਇਆ। ਇਸੇ ਦੌਰਾਨ ਹੀ ਸਾਰਾ ਪਿੰਡ ਵੀ ਇਕੱਠਾ ਹੋਇਆ। ਬੀਰਾ ਸਿੰਘ ਤੇ ਪ੍ਰੀਤਮ ਸਿੰਘ ਦੀ ਮਾਤਾ ਵੀ ਉੱਥੇ ਪਹੁੰਚੀ ਤੇ ਜਦੋਂ ਉਸਨੇ ਆ ਕੇ ਪੁੱਛਿਆ ਨਾ ਕਿ ਸਰਪੰਚ ਸਾਹਿਬ, ਕੀ ਗੱਲ ਚੱਲ ਰਹੀ ਸੀ? ਤੇ ਉਹਨਾਂ ਨੇ ਕਿਹਾ ਕਿ ਨਹੀਂ, ਇਹ ਕੋਈ ਸਰਕਾਰ ਦਾ ਸੁਨੇਹਾ ਲੈ ਕੇ ਆਏ ਨੇ। ਕਹਿੰਦੇ, ਤੁਹਾਡਾ ਚਿਹਰਾ ਤੇ ਤੁਹਾਡੇ ਬੋਲ ਇਹ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ, ਮੈਨੂੰ ਦੱਸੋ ਕੀ ਗੱਲ ਹੈ? ਜਦੋਂ ਕਿਸੇ ਨੇ ਕੋਈ ਗੱਲ ਨਾ ਦੱਸੀ ਤੇ ਉਸ ਮਾਤਾ ਨੇ ਆਪ ਹੀ ਪੁੱਛ ਲਿਆ, ਕਹਿਣ ਲੱਗੀ ਕਿ ਮੇਰੇ ਪੁੱਤਰਾਂ ਦਾ ਸੁਨੇਹਾ ਆਇਆ? ਉਹਨਾਂ ਨੇ ਕਿਹਾ ਕਿ ਹਾਂ ਮਾਈ, ਤੇਰੇ ਪੁੱਤਰਾਂ ਦਾ ਸੁਨੇਹਾ ਆਇਆ। ਤੇ ਕਹਿੰਦੀ, ਫੇਰ ਮੈਨੂੰ ਦੱਸੋ ਕਿ ਮੇਰੀ ਕੁੱਖ ਪਰਵਾਨੀ ਗਈ ਏ, ਮੇਰੀ ਕੁੱਖ ਨੂੰ ਭਾਗ ਲੱਗਾ ਹੈ ਕਿ ਮੇਰੀ ਕੁੱਖ ਨੂੰ ਦਾਗ ਤਾਂ ਨਹੀਂ ਮੇਰੇ ਪੁੱਤਰਾਂ ਨੇ ਲਾ ਦਿੱਤਾ? ਮੈਨੂੰ ਛੇਤੀ ਦੱਸੋ। ਤੇ ਉਸ ਗੁਰੂ ਕੇ ਸਿੱਖ ਨੇ ਕਿਹਾ, ਕਹਿੰਦਾ, ਨਹੀਂ ਮਾਤਾ, ਤੇਰੇ ਪੁੱਤਰਾਂ ਨੇ ਕੌਮ ਵਾਸਤੇ ਸ਼ਹਾਦਤ ਦਿੱਤੀ ਏ, ਉਹ ਕੌਮ ਦਾ ਚਾਨਣ ਮੁਨਾਰਾ ਬਣੇ ਨੇ। ਤੇ ਉਸ ਮਾਂ ਨੇ ਕਿਹਾ, ਕਹਿੰਦੀ, ਫੇਰ ਤੁਹਾਨੂੰ ਕਿਸ ਗੱਲ ਦਾ ਸੋਗ ਹੈ? ਪਿੰਡ ਵਾਲਿਓ, ਮੇਰੇ ਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ ਏ, ਇਸ ਕਰਕੇ ਖੁਸ਼ੀ ਦੇ ਵਿੱਚ ਜੈਕਾਰੇ ਲਾਓ। ਤੇ ਉਸ ਮਾਂ ਨੇ ਆਪ ਜੈਕਾਰੇ ਲਾਏ ਤੇ ਉਸ ਨੇ ਇੱਕ ਬੇਨਤੀ ਕੀਤੀ ਸੱਥ ਦੇ ਵਿੱਚ, ਕਹਿਣ ਲੱਗੀ, ਸਰਪੰਚ ਸਾਹਿਬ, ਮੈਂ ਘਰੋਂ ਦੇਗ ਬਣਾ ਕੇ ਲਿਆਉਣੀ ਆ ਤੇ ਆਓ ਆਪਾਂ ਸਾਰੇ ਰਲ ਕੇ ਗੁਰੂ ਚਰਨਾਂ 'ਚ ਅਰਦਾਸ ਕਰੀਏ। ਤੇ ਜਦੋਂ ਅਰਦਾਸ ਕਰਨ ਲੱਗੇ ਨਾ, ਤੇ ਗੁਰੂ ਘਰ ਦਾ ਜਿਹੜਾ ਵਜ਼ੀਰ ਸੀ, ਉਸਨੇ ਬੇਨਤੀ ਕੀਤੀ, ਕਹਿਣ ਲੱਗਾ, ਮਾਈ, ਇਹ ਕੌਮ ਦੇ ਸ਼ਹੀਦ ਨੇ, ਇਹਨਾਂ ਦੀ ਅਰਦਾਸ ਸਾਰੇ ਰਲ ਕੇ ਕਰਾਂਗੇ। ਕਹਿਣ ਲੱਗੀ, ਮੈਂ ਆਪਣੇ ਪੁੱਤਰਾਂ ਵਾਸਤੇ ਤੇ ਅਰਦਾਸ ਕਰਵਾਉਣ ਹੀ ਨਹੀਂ ਆਈ, ਮੈਂ ਤੇ ਅਰਦਾਸ ਕਰਵਾਉਣੀ ਹੈ ਕਿ ਉਹ ਮਾਵਾਂ ਜੰਮਦੀਆਂ ਰਹਿਣ ਜਿਹੜੀਆਂ ਆਪਣੇ ਪੁੱਤਰਾਂ ਦਾ ਮੋਹ ਛੱਡ ਕੇ ਉਹਨਾਂ ਨੂੰ ਪਾਲ ਕੇ ਕੌਮ ਦੀ ਝੋਲੀ ਦੇ ਵਿੱਚ ਪਾਉਣ ਵਾਸਤੇ ਤਿਆਰ ਰਹਿਣ, ਉਹ ਮਾਵਾਂ ਦੀ ਮੈਂ ਅਰਦਾਸ ਕਰਵਾਉਣੀ ਹੈ। ਇਹ ਸਾਡਾ ਇਤਿਹਾਸ ਹੈ ਕਿ ਅਸੀਂ ਗੁਰੂ ਘਰਾਂ ਦੀ ਰਾਖੀ ਵਾਸਤੇ, ਗੁਰੂ ਘਰਾਂ ਦੀ ਸਿਧਾਂਤਕ ਦ੍ਰਿਸ਼ਟੀਕੋਣ ਨੂੰ ਬਰਕਰਾਰ ਰੱਖਣ ਵਾਸਤੇ ਸ਼ਹਾਦਤਾਂ ਦਾ ਜਾਮ ਪੀਣ ਵਾਸਤੇ ਹਰ ਵੇਲੇ ਤਤਪਰ ਰਹੇ ਹਾਂ। ਇਸ ਕਰਕੇ ਆਓ ਗੁਰੂ ਚਰਨਾਂ 'ਚ ਅਰਦਾਸ ਕਰੀਏ। ਜਿਹੜੀ ਆਪਾਂ ਰੋਜ਼ਾਨਾ ਅਰਦਾਸ ਕਰਦੇ ਹਾਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਇੱਕ ਨਹੀਂ, ਪਤਾ ਨਹੀਂ ਕਿਤਨੀਆਂ ਕੁ ਕੁਰਬਾਨੀਆਂ ਹੋਈਆਂ ਨੇ ਗੁਰੂ ਘਰਾਂ ਦੀ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ। ਤੇ ਮੈਂ ਬੇਨਤੀ ਕਰਾਂ, ਸਿੱਖ ਪਰੰਪਰਾਵਾਦੀ ਨਹੀਂ।